ਪਹਿਲਾਂ ਤੇ ਗੱਲਬਾਤ ਇਹ ਕਰ ਲਈਏ ਕਿ ਲੰਬੀ, ਮਲੋਟ ਤੇ ਆਪਣਾ।
ਕੱਲ ਕੱਲ ਤੁਸੀਂ ਵਾਰ-ਵਾਰ ਪੁੱਛ ਰਹੇ ਸੀਗੇ, ਆਪਣੀ ਆਡੀਅੰਸ ਚੋਂ ਬਹੁਤ ਪੁੱਛ ਰਹੇ ਸੀਗੇ ਕਿ ਲੰਬੀ ਦਾ ਕੀ ਬਣਿਆ ਜੀ, ਲੰਬੀ ਦਾ ਕੀ ਬਣਿਆ।
ਹਾਂਜੀ ਹਾਂਜੀ, ਲੰਬੀ ਦਾ ਕੀ ਬਣਿਆ?
ਦੇਖੋ, ਗੱਲ ਇਹ ਹੈ ਕਿ ਤਿੰਨ ਚਾਰ ਪੰਜਾਬ ਦੀਆਂ ਐਸੀਆਂ ਸੀਟਾਂ ਨੇ, ਨਹੀਂ ਨਹੀਂ ਓਵਰਆਲ ਜੇ ਤੁਸੀਂ ਦੇਖੋਗੇ ਨਾ, ਹਮੇਸ਼ਾ ਉਹ ਤਿੰਨ ਚਾਰ ਸੀਟਾਂ ਜਿਹੜੀਆਂ ਉਹਦੇ ਤੇ ਕੈਂਡੀਡੇਟ ਕੋਈ ਵੀ ਹੋਵੇ, ਉਹ ਹਮੇਸ਼ਾ ਪੰਜਾਬੀਆਂ ਦੀ ਖਿੱਚ ਦਾ ਕੇਂਦਰ ਰਹਿੰਦੀਆਂ ਨੇ।
ਸੀਟਾਂ ਸੀ, ਹਾਂਜੀ। ਹੂੰ ਜੀ।
ਲੰਬੀ 'ਚ ਜਦੋਂ ਬਾਦਲ ਬ੍ਰਦਰਜ਼ ਲੜੇ ਤਿੰਨੇ ਆਪਸ 'ਚ, ਸਾਰੀ ਦੁਨੀਆ ਨੇ ਦੇਖਿਆ ਸਭ।
ਹੂੰ ਜੀ।
ਲੰਬੀ 'ਚ ਜਦੋਂ ਜਰਨੈਲ ਸਿੰਘ ਆ ਕੇ ਲੜੇ ਦਿੱਲੀ ਤੋਂ, ਪੂਰੀ ਦੁਨੀਆ ਨੇ ਦੇਖਿਆ ਸਭ।
ਹੂੰ ਦੇਖਿਆ ਦੇਖਿਆ, ਬਿਲਕੁਲ
ਲੰਬੀ 'ਚ ਜਦੋਂ Khuddian ਸਾਹਿਬ ਨੇ ਇਤਿਹਾਸ ਰਚਿਆ, ਦੁਨੀਆ ਨੇ ਦੇਖਿਆ ਸਾਹਿਬ।
ਦੇਖਿਆ।
ਤਾਂ ਮਤਲਬ ਕਿ ਲੰਬੀ ਆਲਵੇਜ਼ ਚਰਚਿਤ ਰਹਿੰਦੀ ਆ, ਗਿੱਦੜਬਾਹਾ ਚਰਚਿਤ ਰਹਿੰਦੀ ਹੈ।
ਹੂੰ
ਇਸੇ ਤਰ੍ਹਾਂ ਕਈ ਮਜੀਠਾ, ਪਟਿਆਲਾ, ਜਿਵੇਂ ਆਪਾਂ ਲੋਕ ਸਭਾ ਸੀਟ ਦੇਖਦੇ ਹਾਂ ਵੀ ਉੱਥੇ ਕੌਣ, ਧਰਮਵੀਰ ਗਾਂਧੀ ਹਰਾ ਗਏ, ਵਾਹ ਵੀ ਵਾਹ ਫਲਾਣਾ।
ਜੀ ਜੀ। ਹੂੰ ਹੂੰ ਬਿਲਕੁਲ।
ਤਾਂ ਮਤਲਬ ਕਿ ਕੁਝ ਸੀਟਾਂ ਨੇ, ਹੌਟ ਸੀਟਾਂ ਕਹਿ ਲਓ ਕਿ ਉਹ ਸਦਾ ਗਰਮ ਰਹਿੰਦੀਆਂ, ਆਪਾਂ ਕਹਿ ਲਈਏ ਨਾ ਵੀ ਉਹ ਖਿੱਚ ਦਾ ਕੇਂਦਰ ਰਹਿੰਦੀਆਂ।
ਹੂੰ
ਤਾਂ ਲੰਬੀ ਵਾਰ-ਵਾਰ ਕੱਲ ਆ ਰਿਹਾ ਸੀ, ਤਾਂ ਲੰਬੀ ਕਲੀਅਰ ਹੈ, ਕ੍ਰਿਸਟਲ ਕਲੀਅਰ ਤਸਵੀਰ ਹੈ।
ਹੂੰ ਜੀ। ਚੱਲ ਇੱਥੋਂ ਹੀ ਗੱਲ ਸ਼ੁਰੂ ਕਰ ਲੈਂਦੇ।
ਹਾਂਜੀ ਜੀ ਜੀ,
ਤੁਸੀਂ Khuddian ਸਾਹਿਬ ਦਾ ਜ਼ਿਕਰ ਕੀਤਾ ਮਿੰਟੂ ਜੀ, ਤੇ ਜਦੋਂ Khuddian ਸਾਹਿਬ ਨੂੰ ਲੋਕ ਲੈ ਕੇ ਆਏ ਸੀ ਨਾ, ਉਦੋਂ ਵੀ ਬੜੇ ਮੋਹ ਨਾਲ ਤੇ ਬੜੇ ਚਾਅ ਨਾਲ ਲੈ ਕੇ ਆਏ ਸੀ। ਪਰ ਲੰਬੀ ਤੋਂ ਹੀ ਸ਼ੁਰੂ ਕਰ ਲਈਏ ਹੁਣ, ਲੰਬੀ ਲੰਬੀ ਹੋਈ ਪਈ ਹੈ ਤੇ ਫਿਰ ਆਪਾਂ ਗੱਲ ਲੰਬੀ ਲੈ ਚੱਲਾਂਗੇ ਉਸ ਤੋਂ ਬਾਅਦ।
ਕੋਈ ਚੱਕਰ ਨਹੀਂ, ਤੁਰੇ ਆਓ ਤੁਰੇ ਆਓ ਤੁਸੀਂ, ਲੰਬੀ ਲੈ ਚਲੋ ਜੀ ਗੱਲ, ਕੋਈ ਗੱਲ ਨਹੀਂ ਹੈ ਜੀ।
ਹਾਂਜੀ,
ਹਾਂਜੀ ਦੱਸੋ।
ਆਉਣ ਦਿਓ, ਲੰਬੀ ਆਉਣ ਦਿਓ ਸਾਡੇ ਕੋਲ।
ਨਹੀਂ, ਲੰਬੀ ਦਾ ਜਿਹੜਾ ਰਿਜ਼ਲਟ ਹੈ, ਲੰਬੀ ਦਾ ਰਿਜ਼ਲਟ ਮੈਂ ਜੇ ਤੁਹਾਨੂੰ ਦੱਸਣਾ ਚਾਹਾਂ, ਇੰਟਰਸਟਿੰਗ ਹੈ। ਪਹਿਲਾਂ ਡਾਟਾ ਹੀ ਦੇ ਦਈਏ ਲੰਬੀ ਦਾ ਕਿ ਕੀ ਹੈ।
ਹਾਂਜੀ।
ਤਾਂ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਕਲੀਨ ਸਵੀਪ ਹੀ ਹੋ ਗਿਆ ਜੀ।
ਹੂੰ
ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿੰਨੀਆਂ ਸੀ ਸਾਰੀਆਂ ਅਕਾਲੀ ਲੈ ਗਏ।
ਹੂੰ
ਤੇ ਸਭ ਤੋਂ ਮੇਰੇ ਖਿਆਲ ਦੇ ਨਾਲ ਇੱਕ ਸੋਚਣ ਵਾਲਾ ਵਿਸ਼ਾ ਕਾਂਗਰਸ ਵਾਸਤੇ ਵੀ ਹੋਏਗਾ ਕਿ ਕਾਂਗਰਸ ਦੇ ਅੱਛੇ ਖਾਸੇ ਲੀਡਰ ਨੇ ਨਾ ਇੱਥੇ, Khuddian ਫੈਮਿਲੀ ਵੀ ਤਾਂ ਕਾਂਗਰਸੀ ਸੀ।
ਜੀ। ਹੂੰ
ਅੱਛਾ, ਉਹਦੇ 'ਚ ਤੁਸੀਂ ਵੇਖੋ ਕਿ ਆ ਹੁਣ ਅਵਲ ਖੁਰਾਣਾ ਫੈਮਿਲੀ ਆ।
ਹੂੰ
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਮਹੇਸ਼ਿੰਦਰ ਸਿੰਘ ਬਾਦਲ,
ਬਾਦਲ, ਬਿਲਕੁਲ।
ਤਾਂ ਅੱਛੇ ਖਾਸੇ ਲੀਡਰ ਹੈਗੇ ਨੇ।
ਹੂੰ ਹੂੰ
ਤਾਂ ਉਸ ਸੂਰਤ ਦੇ ਵਿੱਚ ਲੰਬੀ 'ਚ ਲਗਾਤਾਰ ਕਾਂਗਰਸ ਦਾ ਘਟਣਾ ਇਹ ਇਹਨਾਂ ਵਾਸਤੇ ਵੀ ਚਿੰਤਾਜਨਕ ਹੈ।
ਚਿੰਤਾ ਦਾ ਵਿਸ਼ਾ ਹੈ, ਬਿਲਕੁਲ।
ਖੈਰ, ਪੱਚੀ ਚੋਂ ਵੀਹ ਲੈ ਗਏ ਅਕਾਲੀ ਲੰਬੀ ਚੋਂ, ਪੱਚੀ ਸੀ ਕੁੱਲ ਬਲਾਕ ਸੰਮਤੀ, ਵੀਹ ਲੈ ਗਏ।
ਜੀ।
ਹੁਣ ਤੁਸੀਂ ਇਹਨੂੰ ਕੀ ਮੰਨਦੇ ਹੋ ਕੀ ਨਹੀਂ ਮੰਨਦੇ, ਥੋੜੀਆਂ ਜਿਹੀਆਂ ਚੀਜ਼ਾਂ ਛੱਡ ਦਿਓ ਆਮ ਆਦਮੀ ਪਾਰਟੀ ਦੇ ਖੁਸ਼ ਹੋਣ ਵਾਸਤੇ, Khuddian ਸਾਹਿਬ ਦੇ ਖੁਸ਼ ਹੋਣ ਵਾਸਤੇ, ਬਾਕੀ ਬਹੁਤਾ ਕੁਝ ਬਚਦਾ ਨਹੀਂ।
ਹੂੰ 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 ਜੀ।
ਤੇ ਜਿਹੜੀਆਂ ਸੀਗੀਆਂ ਜੀ, ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਕਰੀਏ ਗੱਲਾਂ, ਤੇ ਇਹਦੇ ਵਿੱਚ ਕੀ ਆ ਕਿ ਅਕਾਲੀ ਦਲ ਆਪ ਜਿਹੜਾ ਕਾਂਗਰਸ, ਜੇ ਇਹਨਾਂ ਦਾ ਆਪਾਂ ਮੁਕਾਬਲਾ ਦੇਖੀਏ ਤਾਂ ਸੱਤਾਧਾਰੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੂਰੇ ਜ਼ਿਲ੍ਹੇ ਦੇ ਵਿੱਚੋਂ ਜੇ ਆਪਾਂ ਦੇਖੀਏ ਤੇ ਅਕਾਲੀ ਦਲ ਤੋਂ ਪਛੜ ਗਈ ਆ। ਬਲਾਕ ਸੰਮਤੀ ਲੰਬੀ ਪੱਚੀ ਵਿੱਚੋਂ ਵੀਹ ਜਿੱਤੇ ਆ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਮੇਰੇ ਖਿਆਲ ਦੇ ਨਾਲ ਕੋਈ ਵੀ ਨਾ ਜਿੱਤ ਪਾਏ।
ਹੂੰ।
ਠੀਕ ਹੈ ਜੀ। ਓਵਰਆਲ ਜੇ ਆਪਾਂ ਮੁਕਤਸਰ ਦਾ ਡਾਟਾ ਦੇਖੀਏ, ਮੈਂ ਉਹ ਵੀ ਤੁਹਾਨੂੰ ਦੱਸਣਾ ਚਾਹਾਂਗਾ, ਮੁਕਤਸਰ ਦਾ ਡਾਟਾ ਵੀ ਬੋਲ ਕੇ ਦੱਸ ਦਿੰਦਾ ਮੈਂ ਤੁਹਾਨੂੰ ਕਿ ਟੋਟਲ ਜ਼ਿਲ੍ਹਾ ਪ੍ਰੀਸ਼ਦ ਦੀਆਂ ਸਨ ਤੇਰਾਂ, ਆਮ ਆਦਮੀ ਪਾਰਟੀ ਪੰਜ ਜਿੱਤੀ ਆ, ਅਕਾਲੀ ਦਲ ਬਾਦਲ ਸੱਤ, ਇੰਡੀਅਨ ਨੈਸ਼ਨਲ ਕਾਂਗਰਸ ਸਿਰਫ ਇੱਕ।
ਜੀ ਜੀ। ਇੱਕ।
ਇਹ ਮੁਕਤਸਰ ਜ਼ਿਲ੍ਹੇ ਚੋਂ ਕਾਂਗਰਸ ਦੀ ਤਸਵੀਰ ਇਹੋ ਜਿਹੀ ਨਿਕਲ ਰਹੀ ਆ, ਇਹ ਇੰਟਰਸਟਿੰਗ ਆ।
ਹੂੰ। ਜੀ ਜੀ ਜੀ।
ਠੀਕ ਹੈ ਜੀ। ਹੁਣ ਆਪਾਂ ਜੇ ਨੇੜੇ ਤੇੜੇ ਦੇਖੀਏ ਤਾਂ ਬਈ ਇਹ ਆਮ ਆਦਮੀ ਪਾਰਟੀ ਵਾਸਤੇ ਲੰਬੀ ਵਾਲੀ ਵੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਸੀ ਉਹ ਅਕਾਲੀ ਲੈ ਗਏ, ਕਿੱਲਿਆਂ ਵਾਲੀ ਵਾਲੀ ਉਹ ਵੀ ਅਕਾਲੀ ਲੈ ਗਏ, ਫਤਿਹਪੁਰ ਮਨੀਆਂ ਵਾਲੀ ਉਹ ਵੀ ਅਕਾਲੀ ਲੈ ਗਏ। ਤੁਸੀਂ ਹਿਸਾਬ ਲਾ ਲਓ, ਇਹ ਸਾਰੇ ਕਹਿ ਲਓ ਕਿ Khuddian ਸਾਹਿਬ ਦੇ ਆਪਣੇ ਪਿੰਡ ਨੇ ਜਿਹੜੇ ਕਿ ਇਹਨਾਂ ਨੇ ਖੋਏ ਸਨ, ਮਤਲਬ ਕਿ ਅਕਾਲੀ ਦਲ ਬਾਦਲ ਤੋਂ ਜਿਹੜੇ ਖੋਏ ਸੀਗੇ, ਤਾਂ ਤੁਸੀਂ ਹਿਸਾਬ ਲਾ ਲਓ ਕਿ ਇਹ ਸਾਰੇ ਹੀ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਇਹਨਾਂ ਦੇ ਕੋਲੋਂ ਗਏ ਨੇ।
ਹੂੰ ਹੂੰ। ਜੀ। ਜੇ ਬਾਦਲ ਪਿੰਡ ਦੇ ਗੁਆਂਢੀ ਪਿੰਡ ਵੀ ਨੇ। ਹੂੰ। ਜੀ।
ਇਹ ਇੰਟਰਸਟਿੰਗ ਆ, ਇਹ ਬਹੁਤ ਮੇਰੇ ਖਿਆਲ ਦੇ ਨਾਲ ਜੇ ਤੁਸੀਂ ਮਿੱਡਾ ਦੇਖੋਗੇ, ਮਿੱਡਾ ਵੀ ਲੈ ਗਿਆ ਅਕਾਲੀ ਦਲ।
ਹੂੰ।
ਇਹ ਲੰਬੀ ਹਲਕੇ ਦੇ ਪਿੰਡ ਆ ਸਾਰੇ, ਮਿੱਡਾ, ਮਿੱਡਾ ਜ਼ੋਨ, ਫਤਿਹਪੁਰ ਮਨੀਆਂ ਵਾਲਾ, ਫਿਰ ਅੱਗੇ ਆ ਜਾਓ ਲੰਬੀ ਪਿੰਡ ਜਿੱਥੋਂ ਹਲਕਾ ਬਣਦਾ, ਤੇ ਕਿੱਲਿਆਂ ਵਾਲੀ, ਕਿੱਲਿਆਂ ਵਾਲੀ ਤੇ ਬਿਲਕੁਲ Khuddian ਸਾਹਿਬ ਦਾ ਗੜ੍ਹ ਸੀ, ਮਾਂਜੇ ਗਏ ਸਾਰੇ ਪਾਸਿਓਂ, ਵਾਜੇ ਵੱਜ ਗਏ ਸਰ।
ਜੀ। ਹੂੰ। Khuddian ਸਾਹਿਬ ਜੀ। ਹੂੰ।
ਜ਼ਿਲ੍ਹਾ ਪ੍ਰੀਸ਼ਦ ਦੀਆਂ ਚਾਰ ਚਾਰਾਂ ਚੋਂ ਲੈ ਗਏ ਨੇ, ਪਿੱਛੇ ਕੀ ਬਚਿਆ?
ਹੂੰ।
ਨਿਲ ਵਟਾ ਸਨਾਟਾ।
ਜੀ।
ਤਾਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਸੀ, ਹਿਸਟੋਰੀਕਲ ਜਿੱਤ। ਸੂਰਜ ਬਹੁਤ ਤੇਜ਼ੀ ਨਾਲ ਡੁੱਬਦਾ ਨਜ਼ਰ ਆ ਰਿਹਾ।
ਬਿਲਕੁਲ, ਮੈਂ ਇਸੇ ਕਰਕੇ ਪਰਿਵਰਤਨ ਦੀ ਗੱਲ ਕਰ ਰਿਹਾ ਸੀ ਕਿ ਪਰਿਵਰਤਨ ਦੇਖੋ ਕਿਸ ਤਰ੍ਹਾਂ ਬਹੁਤ ਜਲਦੀ ਹੋਇਆ।
ਇਹ ਇਹ Khuddian ਸਾਹਿਬ ਨੂੰ ਦੇਖੋ, ਇੱਕ ਗੱਲ ਆ ਕਿ Khuddian ਸਾਹਿਬ ਨੋ ਡਾਊਟ ਸ਼ਰੀਫ ਆਦਮੀ ਆ, ਉਹਨਾਂ ਦਾ ਵਕਾਰ, ਉਹਨਾਂ ਦਾ ਰਸੂਖ ਹੈਗਾ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ।
ਪਰ ਗੱਲ ਇਹ ਆ ਕਿ ਕਈ ਚੀਜ਼ਾਂ ਹੁੰਦੀਆਂ ਨੇ ਪੋਲਿਟਿਕਸ ਦੇ ਵਿੱਚ। ਪਹਿਲੀ ਗੱਲ ਇਹ ਆ ਕਿ ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਗਵਰਨੈਂਸ ਦੇਖੀ ਆ, ਉਹ ਤੁਹਾਨੂੰ ਵੀ ਪੈਰਾਮੀਟਰ ਤੇ ਚੈੱਕ ਕਰਨਗੇ।
ਜੀ।
ਹੋਇਆ ਕੀ ਕਿ ਹੁਣ ਮਤਲਬ ਕਿ ਤੁਹਾਡੀ ਟੀਮ ਜੋ ਕੰਮ ਕਰਦੀ ਆ ਪਿੰਡਾਂ 'ਚ, ਫਰਜ਼ ਕਰੋ ਛੋਟੇ ਛੋਟੇ ਮਾਮਲੇ ਨੇ ਪਿੰਡਾਂ ਦੇ,
ਹੂੰ।
ਉਹ ਅਪਰੋਚ ਕਰਦੇ ਨੇ, ਅਪਰੋਚ ਕਰਦੇ ਆ ਫਲਾਣੇ ਬੰਦੇ ਤੱਕ, ਪਿੰਡ ਦੇ ਲੀਡਰ ਤੱਕ। ਪਿੰਡ ਦੇ ਲੀਡਰ ਨੂੰ ਸਮਝ ਨਹੀਂ ਲੱਗਦੀ ਕਿ ਹੁਣ ਕਰਾਂ ਕੀ, ਜਦ ਕਿ ਉੱਥੇ ਉਲਟ ਸੀ।
ਜੀ। ਹੂੰ।
ਅਗਲਾ ਉਸ ਚੀਜ਼ ਨੂੰ ਫਿਰ ਪੈਮਾਨੇ ਤੇ ਮਾਪਦਾ ਹੈ ਨਾ ਕਿ ਇੱਕ ਸਰਪੰਚ ਕੋਲ ਗਏ, ਠੀਕ ਹੈ, ਸਰਪੰਚ ਵੀ ਨਹੀਂ, ਦੂਜਾ ਸਰਪੰਚ ਦਾ ਵਿਰੋਧੀ ਧੜਾ, ਉਹ ਕਹਿੰਦਾ ਚੱਲ ਬਾਈ।
ਹੂੰ।
ਸੋ ਗਵਰਨੈਂਸ ਮਾਡਲ ਜਿਹੜਾ ਹੁੰਦਾ ਹੈ ਨਾ, ਉਹ ਸਰ ਛੋਟੇ ਛੋਟੇ ਕੰਮ ਵੀ ਦੇਖਦਾ ਹੈ ਕਿ ਬਈ ਮੇਰੇ ਲਈ ਕੀ ਹੋ ਰਿਹਾ।
ਜੀ।
ਇਹਨਾਂ ਦੀ ਟੀਮ ਦੇ ਵਿੱਚ ਇਹ ਧੀਰਾ ਬਹੁਤ ਵੱਡਾ ਨਾਮ ਸੀ ਲੰਬੀ ਹਲਕੇ ਦੇ ਵਿੱਚ ਧੀਰਾ Khuddian, ਬੜੀ ਮਿਹਨਤ ਕੀਤੀ ਇਹਨਾਂ ਸਾਰੇ ਇਸ ਫੈਮਿਲੀ ਚੋਂ ਨੇ ਨਾ Khuddian ਸਾਹਿਬ ਦੇ, ਤਾਂ ਭਤੀਜੇ
ਹੂੰ। ਜੀ। ਹੂੰ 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 ਬਿਲਕੁਲ। ਭਤੀਜੇ ਨੇ ਜੀ।
ਧੀਰਾ Khuddian ਦਾ ਹਲਕੇ ਚੋਂ ਪਿੱਛੇ ਹਟ ਜਾਣਾ ਸਮਝੋ ਬਾਹਰ ਹੈ ਸਰ। ਉਹ ਐਕਟਿਵ ਸੀ ਸ਼ੁਰੂ 'ਚ, ਜਦੋਂ ਸਰਕਾਰ ਬਣੀ ਕੰਮ ਕਰਵਾ ਰਹੇ ਸੀ, ਲੋਕਾਂ ਨਾਲ ਮਿਲ ਗਿਲ ਰਹੇ ਸੀ ਆਪਸ
ਬਿਲਕੁਲ। ਹੂੰ। ਇਹਨਾਂ ਦੀ ਥਾਂ ਤੇ ਕਈ ਵਾਰੀ Khuddian ਸਾਹਿਬ ਦੀ ਥਾਂ ਤੇ ਉਹ ਵਿਚਰਦੇ ਸੀ ਆ ਕੇ।
ਬਿਲਕੁਲ। ਪਰ ਤੁਸੀਂ ਕੁਝ ਮਹੀਨਿਆਂ ਤੋਂ ਦੇਖੋ ਬਿਲਕੁਲ ਇਸ ਪਰਾਦ੍ਰਿਸ਼ ਤੋਂ ਗਾਇਬ ਹੋ ਜਾਂਦੇ ਆ।
ਹੂੰ।
ਮੈਟਰ ਕੀ ਹੈ ਮੈਨੂੰ ਨਹੀਂ ਪਤਾ। ਤਾਂ ਇਹ ਚੀਜ਼ ਹੁੰਦੀ ਹੈ ਕਿ ਤੁਹਾਡਾ ਮੇਨ ਬੰਦਾ ਇੱਕ ਦਿਸਣਾ ਚਾਹੀਦਾ। ਮੰਤਰੀ ਬਣ ਗਿਆ ਕੋਈ Gurmeet Singh Khuddian, ਉਹ ਤੇ ਚੰਡੀਗੜ੍ਹ ਬੈਠੇ, Khuddian ਸਾਹਿਬ ਦਾ ਜ਼ਿਆਦਾ ਕੰਮ ਹੀ ਚੰਡੀਗੜ੍ਹ ਦਾ।
ਜੀ। ਹੂੰ।
ਤਾਂ ਤੁਹਾਡਾ ਇੱਕ ਇੱਕ ਬੰਦਾ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਲੋਕਾਂ ਦੇ ਵਿੱਚ ਰਹਿਣਾ ਚਾਹੀਦਾ।
ਹੂੰ।
ਵੀ ਕੋਈ ਇਧਰੋਂ ਕਾਲ ਆ ਗਈ ਤਾਂ ਆਪ ਜਾਵੇ, ਇਧਰੋਂ ਕਾਲ ਆ ਗਈ ਤਾਂ ਆਪ ਜਾਵੇ।
ਜੀ ਜੀ।
ਤੁਸੀਂ ਮਤਲਬ ਕਿ ਬਈ ਚਿਟਪੁੰਜੀਏ ਟਾਈਪ ਲੀਡਰ ਜਿਹੜੇ ਹੁੰਦੇ ਨੇ ਨਾ, ਉਹਨਾਂ ਦੇ ਸਹਾਰੇ ਆਪਣੀ ਵਿਰਾਸਤ ਨਹੀਂ ਛੱਡ ਸਕਦੇ।
ਹੂੰ। ਜੀ ਜੀ।
ਨਾ ਹੀ ਤੁਹਾਨੂੰ ਤੁਹਾਨੂੰ ਸਦਾ ਇਤਿਹਾਸ ਜਿਹੜਾ ਤੁਹਾਡੇ ਨਾਲ ਤੁਰਿਆ ਜਾਏਗਾ, ਤੁਹਾਡੀ ਲੈਗਸੀ ਜਾਂ ਜਗਦੇਵ ਸਿੰਘ Khuddian ਜੀ ਦਾ।
ਹਾਂ, ਬਿਲਕੁਲ ਬਿਲਕੁਲ। ਹੂੰ।
ਤੁਹਾਨੂੰ ਬਈ ਕੁਝ ਚੀਜ਼ਾਂ 'ਚ ਸੁਧਾਰ ਕਰਨਾ ਪਏਗਾ।
ਜੀ।
ਤਾਂ ਤੁਹਾਡੇ ਕੋਲ ਹਾਲੇ ਵੀ ਟਾਈਮ ਆ। ਤਾਂ ਜਿਹੜਾ ਲੰਬੀ ਦਾ ਦ੍ਰਿਸ਼ ਬਦਲਿਆ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਸ ਵੇਲੇ ਮੈਂ ਉਸ ਨਾ ਜਿੱਤ ਹਾਰ ਦਾ ਵੀ ਇੱਕ ਨਤੀਜਾ ਕੱਢਿਆ ਸੀਗਾ ਸਭ, ਕਿ ਜਿਹੜਾ ਵੋਟਰ ਹੁੰਦਾ ਨਾ, ਕਿਉਂਕਿ ਪੁਰਾਣੀ ਜਨਰੇਸ਼ਨ ਜਿਹੜੀ ਹੁੰਦੀ ਆ ਉਹ ਤੁਰੀ ਜਾਂਦੀ ਹੈ ਸੰਸਾਰ ਤੋਂ ਜਾਂ ਬਹੁਤਾ ਰਾਜਨੀਤਿਕ ਸਰਗਰਮ ਨਹੀਂ ਰਹਿੰਦੀ ਸਭ।
ਜੀ।
ਜਨਰੇਸ਼ਨ ਆਉਂਦੀ ਆ ਦੂਜੀ ਤੀਜੀ।
ਹੂੰ।
ਹੁਣ ਕੋਈ ਬੱਚਾ ਜਿਹੜਾ ਬੋਰਨ ਹੋਇਆ ਬਾਨਵੇਂ ਦਾ ਪਚਾਨਵੇਂ ਦਾ, ਉਹ ਕਹਿੰਦਾ ਯਾਰ ਬਾਦਲ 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 ਬਾਦਲ, ਵੀ ਮੇਰਾ ਦਾਦਾ ਵੀ ਪਾਈ ਜਾਂਦਾ ਸੀ, ਮੇਰਾ ਪਿਓ ਵੀ ਪਾਈ ਜਾਂਦਾ ਸੀ, ਨਹੀਂ ਪਾਉਂਦਾ ਯਾਰ।
ਹੂੰ। ਜੀ।
ਬਾਦਲ ਕੇ ਤਾਂ ਪੰਜਾਬ ਖਾ ਗਏ ਲੁੱਟ ਕੇ, ਉਹ ਕਹਿੰਦਾ ਐਤਕੀ ਪਾਵਾਂਗੇ ਯਾਰ।
ਹੂੰ।
ਇੱਕ ਥੋੜਾ ਪੰਥਕ ਸੈਂਟੀਮੈਂਟ, Khuddian ਸਾਹਿਬ ਦੀ, ਜਗਦੇਵ ਸਿੰਘ Khuddian ਜੀ ਦੀ ਆਪਦੀ ਕਮਾਈ ਹੈ ਯਾਰ, ਉਹਨਾਂ ਦੀ ਇੱਕ ਵਿਰਾਸਤ ਸੀ ਆਪਣੇ ਏਰੀਏ ਦੇ ਵਿੱਚ, ਉਹਨਾਂ ਦੇ ਵਿਰੋਧੀ ਵੀ ਉਹਨਾਂ ਦੀ ਸਿਫਤ ਕਰਨਗੇ।
ਜੀ ਜੀ। ਹਾਂਜੀ, ਬਿਲਕੁਲ। ਹੂੰ।
ਕੁਝ ਉਹ ਚੀਜ਼ ਸੀ ਕਿ ਕਿ ਮਤਲਬ ਕਿ ਪੁਰਾਣੇ ਇਤਿਹਾਸ ਚੋਂ ਝਾਕਿਆ ਜਾਂਦਾ ਹੈ।
ਹੂੰ। ਜੀ ਜੀ।
ਤਾਂ ਮਤਲਬ ਕਿ ਹੌਲੀ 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 ਉਹ ਚੀਜ਼ ਲਹਿਰ ਬਣ ਗਈ। Gurmeet Singh Khuddian ਦੀ ਆਪਦਾ ਸ਼ਰਾਫਤ ਵਾਲਾ ਚਿਹਰਾ, ਪਰ ਬਾਅਦ ਦੇ ਵਿੱਚ ਜਦੋਂ ਚੀਜ਼ਾਂ ਤੁਹਾਡੀ ਆਸ ਦੇ ਅਨੁਰੂਪ ਨਹੀਂ ਢਲਦੀਆਂ, ਨਿਰਾਸ਼ਾ ਹੁੰਦੀ ਆ, ਤਾਂ ਫਿਰ ਜਿਹੜੇ ਸੂਰਜ ਜਿੰਨੀ ਜਲਦੀ ਚਮਕੇ ਹੁੰਦੇ ਉਨੀ ਜਲਦੀ ਫਿੱਕੇ ਪੈ ਜਾਂਦੇ ਨੇ ਸਭ।
ਹੂੰ। ਜੀ। ਬਿਲਕੁਲ ਜੀ।
ਲਿਹਾਜ਼ਾ ਲੰਬੀ ਦਾ ਇਹੀ ਆ ਕਿ ਭਾਈ ਮਿਹਨਤ ਕਰ ਲਓਗੇ ਤਾਂ ਠੀਕ ਆ।
ਹੂੰ।
ਜੇ Sukhbir Singh Badal ਆ ਗਿਆ ਤੁਹਾਡੇ ਵਿਰੁੱਧ, ਠੀਕ ਹੈ ਨਾ ਜੀ, Sukhbir Singh Badal ਤੁਹਾਡੇ ਵਿਰੁੱਧ ਆ ਗਿਆ, ਤੇ ਇਹੋ ਜਿਹੀ ਹਾਲਤ ਦੇ ਵਿੱਚ ਜਦੋਂ ਅਕਾਲੀ ਦਲ ਦਾ ਵੋਟਰ ਤੁਹਾਡੇ ਵੱਲ ਆਇਆ, ਹੁਣ ਵਾਪਸੀ ਕਰ ਰਿਹਾ, ਬਹੁਤ ਔਖਾ ਹੋ ਜਾਏਗਾ ਸਭ, ਬੀਂਡੇ ਵੱਜਣਗੇ।
ਹੂੰ। ਜੀ। ਬਿਲਕੁਲ। ਹੂੰ।
ਇਸ ਕਰਕੇ ਹੁਣ ਤੋਂ ਆਪਦਾ ਦੇਖ ਲੈਣ ਕਿ ਟਮਟਮਾ ਕਿੱਦਾਂ ਸੰਭਾਲਣਾ, ਅਦਰਵਾਈਜ਼ ਤੇ ਫਿਰ ਤੁਹਾਨੂੰ ਪਤਾ ਹੀ ਹੈ ਈ ਵੀ ਐਮ ਨੇ ਤੇ ਬੋਲ ਹੀ ਪੈਣਾ ਸੀ।
ਜੀ ਜੀ। ਬੋਲ ਹੀ ਪੈਣਾ।